ਇਹਦੇ ਜਦੋਂ ਆਪਾਂ ਪਿਛਲੇ ਪਾਸੇ ਨੂੰ ਨਿਕਲਦੇ ਆ ਤਾਂ ਉਹ ਢਾਬ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ, ਜਿੱਥੇ ਆ ਕੇ ਗੁਰੂ ਸਾਹਿਬ ਬਿਰਾਜਦੇ ਸਨ ਆਪਣੀਆਂ ਫੌਜਾਂ ਸਮੇਤ। ਦੇਖੋ ਇੱਧਰ ਸਾਰੇ ਆਲੇ ਦੁਆਲੇ ਤੁਹਾਨੂੰ ਮਿੱਟੀ ਮਿੱਟੀ ਨਜ਼ਰ ਆਊਗੀ ਤੇ ਇਹਦੇ ਜਿਵੇਂ ਮਿੱਟੀ ਦਾ ਪੋਚਾ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਆ ਗੁਰਦੁਆਰਾ Simransar ਸਾਹਿਬ, ਡਰੋਲੀ ਭਾਈ, ਜ਼ਿਲ੍ਹਾ ਮੋਗਾ। ਇਹ ਜੋ ਗੁਰਦੁਆਰਾ ਸਾਹਿਬ ਆ, ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਸੇ ਸਮੇਂ ਇੱਥੇ ਆਏ ਸੀ। ਇੱਥੇ ਬਹੁਤ ਵੱਡੀ ਇੱਕ ਪਾਣੀ ਦੀ ਢਾਬ ਸੀ ਜੋ ਅੱਜ ਵੀ ਮੌਜੂਦ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇੱਕ ਪੁਰਾਣਾ ਖੂਹ ਉਹ ਵੀ ਇੱਥੇ ਮੌਜੂਦ ਆ, ਉਹਦਾ ਵੀ ਇਤਿਹਾਸ ਆਪ ਜੀ ਨਾਲ ਸਾਂਝਾ ਕਰਾਂਗੇ। ਇੱਕ ਪੁਰਾਣੀ ਬੇਰੀ ਬਹੁਤ ਵੱਡੀ ਜਿਹੜੀ ਉਹ ਵੀ ਬੜੇ ਵਧੀਆ ਢੰਗ ਨਾਲ ਸੰਭਾਲ ਕੇ ਰੱਖੀ ਗਈ ਆ, ਅੱਜ ਵੀ ਹਰੀ ਭਰੀ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤਿੰਨ ਪਾਤਸ਼ਾਹੀਆਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ। ਸੋ ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ, ਨਾਲ ਨਾਲ ਜੋ ਪੁਰਾਣੀਆਂ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਇੱਥੇ ਅੱਜ ਵੀ ਮੌਜੂਦ ਆ, ਉਹਨਾਂ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਣੇ ਆ। ਸੋ ਆਜੋ ਗੁਰਦੁਆਰਾ ਸਾਹਿਬ ਵਿਖੇ ਚੱਲੀਏ ਤੇ ਇਤਿਹਾਸ ਬਾਰੇ ਜਾਣਕਾਰੀ ਲਈਏ, ਨਾਲ ਨਾਲ ਆਪਾਂ ਉਹਨਾਂ ਪੁਰਾਣੀਆਂ ਵਸਤੂਆਂ ਜਾਂ ਪੁਰਾਣੀਆਂ ਚੀਜ਼ਾਂ ਦੇ ਦਰਸ਼ਨ ਕਰਦੇ ਆ। ਆਜੋ ਚੱਲੀਏ।
ਡਰੋਲੀ ਭਾਈ ਤੋਂ ਜਦੋਂ ਕੋਰੇ ਵਾਲੇ ਨੂੰ ਜਾਂਦੇ ਆ ਤਾਂ ਖੱਬੇ ਹੱਥ ਇਹ ਗੁਰਦੁਆਰਾ Simransar ਸਾਹਿਬ ਆ ਜਾਂਦਾ ਵਾ। ਗੇਟ ਲੰਘੇ ਆਪਾਂ, ਸਾਹਮਣੇ ਬੋਰਡ ਵੀ ਸੱਜੇ ਹੱਥ ਲੱਗਿਆ ਆਪਾਂ ਨੂੰ ਦਿਖ ਰਿਹਾ ਵਾ, ਤੇ ਖੱਬੇ ਹੱਥ ਨੂੰ ਇੱਧਰ ਗੁਰਦੁਆਰਾ Simransar ਸਾਹਿਬ ਆ। ਤੇ ਆਜੋ ਉੱਥੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗੁਰੂ ਸਾਹਿਬ ਜੀ ਦਾ ਇਹ ਪਵਿੱਤਰ ਸਥਾਨ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ 'ਤੇ ਆ। ਦਰਬਾਰ ਸਾਹਿਬ ਨਵਾਂ ਬਣ ਰਿਹਾ, ਬਹੁਤ ਸੁੰਦਰ, ਤੇ ਉਸ ਪਾਸੇ ਇਤਿਹਾਸਕ ਬੇਰ ਆ, ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ। ਤੇ ਇੱਥੇ ਸਾਹਮਣੇ ਕਮਰੇ ਦੇ ਵਿੱਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਵਾ, ਬਹੁਤ ਸੁੰਦਰ ਇਹ ਕਮਰਾ ਬਣਾਇਆ ਹੋਇਆ ਵਾ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਸਤੇ। ਕੁਝ ਸਮੇਂ ਵਾਸਤੇ ਜੋ ਪ੍ਰਕਾਸ਼ ਆ ਗੁਰੂ ਸਾਹਿਬ ਜੀ ਦਾ ਇੱਥੇ ਆ, ਤੇ ਨਵਾਂ ਦਰਬਾਰ ਸਾਹਿਬ ਆ ਜੋ ਉਹ ਵੀ ਬਣ ਰਿਹਾ ਵਾ। ਇਹ ਖੂਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਲਗਵਾਇਆ ਸੀ। ਤਵਾਰੀਖ ਗੁਰੂ ਖਾਲਸਾ ਅਨੁਸਾਰ ਇੱਕ ਖੂਹ ਜੋ ਡਰੋਲੀ ਪਿੰਡ ਵਿੱਚ ਲਗਵਾਇਆ ਸੀ ਤੇ ਇੱਕ ਇਹ ਖੂਹ, ਦੋਵੇਂ ਗੁਰੂ ਸਾਹਿਬ ਨੇ ਆਪ ਲਗਵਾਏ ਸੀਗੇ। ਗੁਰੂ ਕੀ ਫੌਜ ਛਕਣ ਵਾਸਤੇ, ਲੰਗਰ ਵਾਸਤੇ ਤੇ ਇਸ਼ਨਾਨ ਪਾਨ ਵਾਸਤੇ ਇੱਥੋਂ ਹੀ ਜਲ ਵਰਤਦੀ ਸੀ, ਕਿਉਂਕਿ ਸਤਿਗੁਰੂ ਜੀ ਆਪਣੇ ਨਿਵਾਸ ਸਥਾਨ ਗੁਰਦੁਆਰਾ, ਜਿੱਥੇ ਅੱਜ ਕੱਲ੍ਹ ਅਟਾਰੀ ਸਾਹਿਬ ਬਣਿਆ ਹੋਇਆ ਵਾ, ਉੱਥੋਂ ਅੰਮ੍ਰਿਤ ਵੇਲੇ ਉੱਠ ਕੇ ਇੱਕ ਪਹਿਰ ਰਾਤ ਰਹਿੰਦੀ ਇੱਥੇ ਆਪਣੇ ਇਸ ਦੀਵਾਨ ਸਥਾਨ 'ਤੇ ਫੌਜੀ ਛਾਉਣੀ ਵਿੱਚ ਪੁੱਜ ਜਾਂਦੇ ਸੀ। ਗੁਰੂ ਕੀ ਪਵਿੱਤਰ ਹਜ਼ੂਰੀ ਦੇ ਵਿੱਚ ਇੱਥੇ ਰੋਜ਼ਾਨਾ ਦੀਵਾਨ ਸਜਦਾ ਸੀ, ਜਿੱਥੇ ਤਿੰਨ ਹਜ਼ਾਰ ਤੋਂ ਛੇ ਹਜ਼ਾਰ ਘੋੜਸਵਾਰ ਤੇ ਹੋਰ ਨੇੜੇ ਤੇੜੇ ਦੀਆਂ ਸੰਗਤਾਂ ਵੀ ਹਾਜ਼ਰੀ ਭਰਦੀਆਂ ਸੀ। ਸੰਗਤ ਇਸ ਖੂਹ ਦਾ ਪਾਣੀ ਹੀ ਛਕਣ ਵਾਸਤੇ ਵਰਤਦੀ ਸੀ।
ਇਹ ਇਤਿਹਾਸਕ ਬੇਰ ਸਾਹਿਬ ਹੈ ਜੀ, ਜਿੱਥੇ ਛੇਵੇਂ ਪਾਤਸ਼ਾਹ ਜੋ ਗਰਮੀ ਦੀ ਰੁੱਤ ਵਿੱਚ ਇਸ ਬੇਰ ਸਾਹਿਬ ਦੇ ਹੇਠਾਂ ਬੈਠ ਕੇ ਜੋ ਸੰਗਤਾਂ ਨੂੰ ਨਿਹਾਲ ਕਰਦੇ ਰਹੇ ਨੇ। ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਤੇ ਫਿਰ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਜਦੋਂ ਡਰੋਲੀ ਭਾਈ ਵਿਖੇ ਆਏ ਤਾਂ ਉਹਨਾਂ ਨੇ ਇਸ ਅਸਥਾਨ ਤੇ ਬੈਠ ਕੇ ਅਕਸਰ ਹੀ ਸੰਗਤਾਂ ਨੂੰ ਜੋ ਗੁਰੂ ਉਪਦੇਸ਼ ਦਿੰਦੇ ਰਹੇ ਤੇ ਇੱਥੇ ਬਿਰਾਜਮਾਨ ਹੁੰਦੇ ਰਹੇ। ਵਰਣਨਯੋਗ ਹੈ ਕਿ ਇਸ ਪਾਵਨ ਇਤਿਹਾਸਕ ਸਥਾਨ ਵਿੱਚ ਜੋ ਸਿਮਰਨਸਰ ਸਾਹਿਬ ਸਥਾਨ ਗੁਰੂ ਸਾਹਿਬ ਜੀ ਦਾ ਬਣਿਆ ਹੋਇਆ, ਉੱਥੇ ਇੱਕ ਦੈਂਤ ਦਾ ਵੀ ਗੁਰੂ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਨੇ ਉਧਾਰ ਕੀਤਾ ਸੀ। ਇਸ ਕਰਕੇ ਸੰਗਤ ਇਸ ਨੂੰ ਉਧਾਰ ਸਾਹਿਬ ਸਥਾਨ ਜਾਂ ਦਿਓ ਸਿੱਖ ਦੀ ਜਗ੍ਹਾ ਕਹਿ ਕੇ ਵੀ ਪੁਕਾਰਦੀ ਤੇ ਸਤਿਕਾਰਦੀ ਹੈ। ਬੜਾ ਪੁਰਾਣਾ ਇਹ ਬੇਰੀ ਦਾ ਦਰਖਤ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਇਸ ਨੂੰ ਵੀ ਸੰਭਾਲ ਕੇ ਰੱਖਿਆ ਗਿਆ ਹੈ। ਬੇਰੀ ਦਾ ਥੜਾ ਵੀ ਬੜਾ ਵਧੀਆ ਬਣਾਇਆ ਗਿਆ ਹੈ ਤੇ ਇਸ ਰੁੱਖ ਦਾ ਦਰਸ਼ਨ ਜੋ ਸੰਗਤ ਆਉਣ ਵਾਲੀ ਉਹ ਕਰਦੀ ਹੈ। ਤੇ ਇਸ ਪਾਸੇ ਨੂੰ ਜਦੋਂ ਆਪਾਂ ਹੇਠਲੇ ਪਾਸੇ ਨੂੰ ਜਾਵਾਂਗੇ ਤਾਂ ਉੱਥੇ ਤੁਹਾਨੂੰ ਉਹ ਜੋ ਪੁਰਾਣੀ ਢਾਬ ਹੈ ਉਹ ਵੀ ਦਿਖਾਵਾਂਗੇ। ਨਵਾਂ ਦਰਬਾਰ ਸਾਹਿਬ ਜੋ ਬਣ ਰਿਹਾ, ਇਹਦੇ ਨਾਲ ਬੇਰੀ ਆ। ਇਹਦੇ ਜਦੋਂ ਆਪਾਂ ਪਿਛਲੇ ਪਾਸੇ ਨੂੰ ਨਿਕਲਦੇ ਆ ਤਾਂ ਉਹ ਢਾਬ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ, ਜਿੱਥੇ ਆ ਕੇ ਗੁਰੂ ਸਾਹਿਬ ਬਿਰਾਜਦੇ ਸਨ ਆਪਣੀਆਂ ਫੌਜਾਂ ਸਮੇਤ। ਉਹ ਢਾਬ ਵੀ ਇਸ ਪਾਸੇ ਆ, ਪਿਛਲੇ ਪਾਸੇ ਗੁਰਦੁਆਰਾ ਸਾਹਿਬ ਦੇ। ਬਹੁਤ ਵਧੀਆ ਇੱਥੇ ਅਜੇ ਇਹਨੂੰ ਸੰਭਾਲਿਆ ਗਿਆ ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਆਲਾ ਦੁਆਲਾ ਵਾ ਉਹ ਬੜਾ ਸੁੰਦਰ ਬਣਾਇਆ। ਇੱਕ ਤਾਂ ਹੈ ਖੇਤਾਂ ਦੇ ਵਿੱਚ ਆ ਇਹ, ਤੇ ਇੱਕ ਤੁਹਾਨੂੰ ਉਹ ਵੀ ਦਰਸ਼ਨ ਕਰਵਾਵਾਂਗੇ ਵੀ ਇਹਦਾ ਆਲਾ ਦੁਆਲਾ ਬੜਾ ਗੁਰਦੁਆਰਾ ਸਾਹਿਬ ਦਾ ਵਧੀਆ ਬਣਾਇਆ ਕੱਚੀ ਮਿੱਟੀ ਦਾ। ਇਹ ਉਹ ਇਤਿਹਾਸਕ ਢਾਬ ਆ ਜਿਹਦੇ ਕੋਲ ਆਪਾਂ ਖੜੇ ਆ। ਇਹ ਬਹੁਤ ਪੁਰਾਣੇ ਸਮੇਂ ਤੋਂ, ਜੋ ਗੁਰੂ ਸਾਹਿਬਾਂ ਵੇਲੇ ਤੋਂ ਵੀ ਪਹਿਲਾਂ ਦੀ ਆ। ਗੁਰੂ ਸਾਹਿਬ ਜਦੋਂ ਛੇਵੇਂ ਪਾਤਸ਼ਾਹ ਇੱਥੇ ਆਏ ਸੀਗੇ, ਜਿਵੇਂ ਮੇਨ ਜਿਹੜਾ ਆਪਣਾ ਮਾਲਵਾ ਇਲਾਕਾ ਵਾ ਨਾ, ਇਹਦੇ ਵਿੱਚ ਤਿੰਨ ਢਾਬਾਂ ਮੰਨੀਆਂ ਜਾਂਦੀਆਂ। ਇੱਕ ਤਾਂ ਖਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ, ਨਥਾਣੇ ਦੀ ਢਾਬ ਗੁਰੂਸਰ ਮਹਿਰਾਜ, ਤੇ ਤੀਜੀ ਇਹ ਜਿਹੜੀ ਢਾਬ ਤੇ ਆਪਾਂ ਖੜੇ ਆ ਬਿਆਣੇ ਦੀ ਢਾਬ ਡਰੋਲੀ ਭਾਈ। ਇਹ ਇੱਕ ਪਾਣੀ ਦਾ ਵਧੀਆ ਸਰੋਤ ਸੀਗਾ। ਪੁਰਾਤਨ ਸਮੇਂ ਤੋਂ ਲੈ ਕੇ ਹੀ ਇਸ ਜਗ੍ਹਾ ਤੇ ਭੂਗੋਲਿਕ ਤੌਰ ਤੇ ਵੀ ਮੰਨਿਆ ਜਾਂਦਾ ਵੀ ਇਹ ਜਿਹੜੀ ਆ ਇਸ ਇਲਾਕੇ ਦਾ ਨੀਵਾਂ ਜਿਹੜੀ ਉਹ ਜਗ੍ਹਾ ਮੰਨੀ ਗਈ ਆ, ਕਿਉਂਕਿ ਕਈ ਕੋਹਾਂ ਕਿਲੋਮੀਟਰਾਂ ਤੱਕ ਧਰਤੀ ਦੀ ਢਾਲ ਅੱਜ ਵੀ ਇਸ ਪਾਸੇ ਨੂੰ ਆ। ਸੋ ਬਾਰਿਸ਼ਾਂ ਵਿੱਚ ਕੁਦਰਤੀ ਢਾਬ ਤੇ ਕਈ ਏਕੜਾਂ ਵਿੱਚ ਪਾਣੀ ਜੋ ਜਮ੍ਹਾਂ ਹੋ ਜਾਂਦਾ ਸੀ। ਇਤਿਹਾਸ ਅਨੁਸਾਰ ਗੁਰੂ ਕਾਲ 'ਚ ਛੇਵੇਂ ਤੇ ਸੱਤਵੇਂ ਪਾਤਸ਼ਾਹ ਜੀ ਜਦੋਂ ਫੌਜਾਂ ਸਮੇਤ ਇੱਥੇ ਉਤਾਰਾ ਕੀਤਾ ਤਾਂ ਗੁਰੂ ਜੀ ਦੀ ਚਰਨ ਛੋਹ ਤੇ ਦ੍ਰਿਸ਼ਟੀ ਪ੍ਰਾਪਤ ਇੰਨੀ ਬਰਕਤ ਵਾਲੀ ਗੁਰੂ ਕੀ ਢਾਬ ਸੀਗੀ ਇਹ। ਅੱਜ ਤੱਕ ਇਸ ਢਾਬ ਦੇ ਵਿੱਚ ਬਾਹਰੋਂ ਜਾਂ ਕਿਸੇ ਟਿਊਬਲਾਂ ਨਾਲ ਜਾਂ ਕਿਸੇ ਵੀ ਮੋਟਰ ਦਾ ਇਹਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ। ਜੋ ਅੱਜ ਪਾਣੀ ਆਪਾਂ ਨੂੰ ਇਹ ਨਜ਼ਰ ਵੀ ਆ ਰਿਹਾ ਨਾ, ਇਹ ਪਾਣੀ ਜਿਹੜਾ ਇਹ ਮੀਂਹ ਦਾ ਜਾਂ ਹੋਰ ਬਾਰਿਸ਼ਾਂ ਦਾ ਪਾਣੀ ਇੱਥੇ ਜਮ੍ਹਾਂ ਹੋਇਆ ਰਹਿੰਦਾ ਵਾ। ਵੀ ਗੁਰੂ ਸਾਹਿਬ ਦੀ ਐਡੀ ਕਿਰਪਾ ਵਾ, ਕਦੇ ਵੀ ਕਹਿੰਦੇ ਇਹਦੇ ਵਿੱਚ ਬਾਹਰੋਂ ਪਾਣੀ ਨਹੀਂ ਛੱਡਿਆ ਜਾਂਦਾ, ਕਿਉਂਕਿ ਜਿਵੇਂ ਇੱਥੇ ਇਤਿਹਾਸ ਲਿਖਿਆ ਵਾ ਇਸ ਅਨੁਸਾਰ ਹੀ ਤੁਹਾਨੂੰ ਦੱਸ ਰਹੇ ਆ। ਛੇਵੇਂ ਪਾਤਸ਼ਾਹ ਜੀ ਦੇ ਜਿਹੜੇ ਅਨੰਨ ਸਿੱਖ ਤੇ ਰਿਸ਼ਤੇਦਾਰੀ ਜੋ ਸਾਢੂ ਲੱਗਦੇ ਸੀਗੇ ਭਾਈ ਸਾਈਂ ਦਾਸ ਜੀ, ਉਹਨਾਂ ਦੀ ਸੱਤ ਸੌ ਏਕੜ ਜ਼ਮੀਨ ਜੋ ਸੀਗੀ ਉਹਦੇ ਵਿੱਚ ਹੀ ਇਹ ਢਾਬ ਪੈਂਦੀ ਸੀ। ਪਹਿਲਾਂ ਫੌਜਾਂ ਦੀ ਜੋ ਭਰਤੀ ਛੇਵੇਂ ਪਾਤਸ਼ਾਹ ਜੀ ਨੇ ਕੀਤੀ ਸੀ ਉਹ ਵੀ ਇਸ ਜਗ੍ਹਾ ਤੇ ਹੀ ਕੀਤੀ ਸੀ। ਇੱਥੇ ਯੁੱਧ ਕਲਾ ਅਭਿਆਸ ਕੇਂਦਰ ਬਣਾਇਆ ਸੀ ਗੁਰੂ ਸਾਹਿਬ ਜੀ ਨੇ। ਇੱਥੇ ਹੀ ਸਭ ਤੋਂ ਪਹਿਲੀ ਫੌਜ ਜੋ ਛਾਉਣੀ ਬਣਾਈ ਗਈ ਸੀ। ਇੱਥੇ ਛਾਉਣੀ ਬਣਾਉਣ ਤੇ ਹੋਰ ਵੀ ਕਾਰਨ ਸਨ, ਕਿਉਂਕਿ ਇੱਕ ਤਾਂ ਇਸ ਇਲਾਕੇ ਦੇ ਵਿੱਚ ਸਿੱਧਾ ਜੋ ਮੁਗਲ ਰਾਜ ਦੇ ਪ੍ਰਬੰਧ ਹੇਠ ਇਹ ਇਲਾਕਾ ਨਹੀਂ ਆਉਂਦਾ ਸੀ, ਦੂਜਾ ਯੁੱਧ ਨੀਤੀ ਦੇ ਮੱਦੇਨਜ਼ਰ ਮੁਗਲ ਸਾਮਰਾਜ ਵਿੱਚ ਇਲਾਕੇ ਦੀ ਭੂਗੋਲਿਕ ਬਣਤਰ ਤੋਂ ਅਣਜਾਣ ਸੀ ਤੇ ਇੱਕ ਫੌਜ ਦੇ ਘੋੜਿਆਂ ਤੇ ਫੌਜ ਦੀ ਵਰਤੋਂ ਲਈ ਲੋੜੀਂਦੀ ਇੱਕ ਵੱਡਾ ਕੁਦਰਤੀ ਜਲ ਸਰੋਤ ਸੀਗਾ ਇਹ। ਤੇ ਇਹ ਜਿਹੜੀ ਢਾਬ ਸੀਗੀ ਇਹ ਸਾਈਂ ਦਾਸ ਜੀ ਦੇ ਖੇਤਾਂ ਦੇ ਵਿੱਚ ਪੈਂਦੀ ਸੀ। ਤੀਜਾ ਇਸ ਜੰਗਲ ਦੇ ਇਸ ਮਾਲਵੇ 'ਚ ਘੋੜਿਆਂ ਲਈ ਜਿਹੜਾ ਉਹ ਚਾਰਾ ਘਾਹ ਦੇ ਆਲੇ ਦੁਆਲੇ ਬਹੁਤ ਸੀਗਾ, ਕਿਉਂਕਿ ਕਈ ਕਿਲੋਮੀਟਰਾਂ ਤੱਕ ਕਹਿੰਦੇ ਇੱਥੇ ਜਦੋਂ ਵੀ ਬਾਰਿਸ਼ਾਂ ਹੁੰਦੀਆਂ ਸੀ ਤੇ ਪਾਣੀ ਜਮ੍ਹਾਂ ਹੋ ਜਾਂਦਾ ਸੀ, ਇੱਥੇ ਜਿਹੜਾ ਸੀਗਾ ਉਹ ਪਾਣੀ ਖੜਾ ਰਹਿੰਦਾ ਸੀ। ਜੋ ਸਮਾਂ ਪੈਣ ਤੇ ਆਲੇ ਦੁਆਲੇ ਪਾਣੀ ਸੁੱਕ ਜਾਂਦਾ ਸੀਗਾ ਤੇ ਕਹਿੰਦੇ ਇੱਥੇ ਘਾਹ ਜੋ ਹੋਰ ਘੋੜਿਆਂ ਦੇ ਖਾਣ ਯੋਗ ਚਾਰਾ ਇੱਥੇ ਬਹੁਤ ਉੱਗਦਾ ਸੀ, ਹਰੇਵਾਹੀ ਆਲੇ ਦੁਆਲੇ ਸੀਗੀ। ਇਹ ਤਿੰਨ ਕਾਰਨਾਂ ਦਾ ਕਰਕੇ ਗੁਰੂ ਸਾਹਿਬ ਇੱਥੇ ਇਸ ਜਗ੍ਹਾ ਤੇ ਆ ਕੇ ਹੀ ਉਤਾਰਾ ਗੁਰੂ ਸਾਹਿਬ ਨੇ ਕੀਤਾ ਤੇ ਇੱਥੇ ਪਹਿਲੀ ਭਰਤੀ ਜਿਹੜੀ ਸੀਗੀ ਸਿੱਖਾਂ ਦੀ ਉਹ ਵੀ ਇੱਥੇ ਕੀਤੀ ਸੀ। ਸੋ ਹੋਰ ਸਹੂਲਤਾਂ ਨੂੰ ਮੁੱਖ ਰੱਖ ਕੇ ਜਿਹੜਾ ਇੱਥੇ ਛਾਉਣੀ ਸਥਾਪਿਤ ਗੁਰੂ ਸਾਹਿਬ ਜੀ ਨੇ ਕੀਤੀ ਸੀਗੀ। ਇਸ ਛਾਉਣੀ ਨੂੰ ਗੁਰੂ ਸਾਹਿਬ ਦੀ ਛਾਉਣੀ ਕਹਿ ਕੇ ਵੀ ਪੁਕਾਰਿਆ ਜਾਂਦਾ ਸੀ ਤੇ ਇਤਿਹਾਸਕ ਢਾਬਸਰ ਸਾਹਿਬ ਦੇ ਨਾਲ ਨਾਲ ਵੀ ਸੰਗਤਾਂ ਇਸ ਜਗ੍ਹਾ ਨੂੰ ਪੁਕਾਰਦੀਆਂ ਸੀਗੀਆਂ। ਗੁਰਦੁਆਰਾ ਸਾਹਿਬ ਦਾ ਜੋ ਆਲਾ ਦੁਆਲਾ ਵਾ ਉਹ ਵੀ ਤੁਹਾਨੂੰ ਦਿਖਾਵਾਂਗੇ, ਬੜਾ ਸੋਹਣਾ ਬਣਿਆ ਹੋਇਆ। ਆਲਾ ਦੁਆਲਾ ਜਿਹੜਾ ਉਹ ਢਾਬ ਏ ਨੀਵੀਂ ਆ ਤੇ ਗੁਰਦੁਆਰਾ ਸਾਹਿਬ ਜਿਹੜਾ ਉਹ ਉੱਚੀ ਜਗ੍ਹਾ ਤੇ ਆ, ਤੇ ਜਿਹੜਾ ਆਲਾ ਦੁਆਲਾ ਵਾ ਇਹ ਪੱਕਾ ਨਹੀਂ ਗਾ ਇਹਦਾ। ਦੇਖੋ ਇੱਧਰ ਸਾਰੇ ਆਲੇ ਦੁਆਲੇ ਤੁਹਾਨੂੰ ਮਿੱਟੀ ਮਿੱਟੀ ਨਜ਼ਰ ਆਊਗੀ ਤੇ ਇੱਥੇ ਜਿਵੇਂ ਮਿੱਟੀ ਦਾ ਪੋਚਾ ਘਰਾਂ 'ਚ ਜਾਂ ਲੋਕ ਪਹਿਲਾਂ ਕਮਰਿਆਂ ਤੇ ਆਪਦੇ ਘਰਾਂ ਦੇ ਉੱਪਰ ਫੇਰਦੇ ਸੀਗੇ ਜਾਂ ਵਿਹੜਿਆਂ 'ਚ ਫੇਰਦੇ ਸੀਗੇ, ਉਹ ਪੋਚਾ ਜਿਵੇਂ ਪੁਰਾਣਾ ਉਵੇਂ ਹੀ ਫੇਰਿਆ ਤੇ ਬੜਾ ਵਧੀਆ ਜਿਹਾ ਲੱਗਦਾ ਵਾ ਜਦੋਂ ਆਪਾਂ ਇਹਦੇ ਨੇੜਿਓਂ ਦੀ ਲੰਘਦੇ ਆ, ਕਿਉਂਕਿ ਸਾਰੇ ਆਲੇ ਦੁਆਲੇ ਹੀ ਇਦਾਂ ਵਾ। ਅਸੀਂ ਆਲਾ ਦੁਆਲਾ ਸਾਰਾ ਦੇਖ ਕੇ ਆਏ ਆ, ਬੜਾ ਸੋਹਣਾ ਆਲੇ ਦੁਆਲੇ ਦਰਖਤ ਤਾਂ ਹੈਗੇ ਹੀ ਆ ਤੇ ਨਾਲ ਨਾਲ ਇਹਦੇ ਤੁਸੀਂ ਦੇਖ ਸਕਦੇ ਆ ਵੀ ਆ ਸਾਰਾ ਕੱਚਾ ਬਣਾਇਆ ਹੋਇਆ।
ਵੇਖੋ ਕਿੰਨਾ ਸੋਹਣਾ ਲੱਗਦਾ, ਇਹਨੂੰ ਮਿੱਟੀ ਫੇਰੀ ਹੋਈ ਆ ਵੀ ਇਹ ਮੰਨ ਲਓ ਖਰਾਬ ਨਾ ਹੋਵੇ ਜਾਂ ਮੀਂਹ ਆਵੇ ਤਾਂ ਇਹ ਮੰਨ ਲਓ ਵੀ ਮਿੱਟੀ ਜਿਹੜੀ ਆ ਇਹ ਕੋਈ ਖਾਰ ਪੈ ਕੇ ਕੋਈ ਉਹਨਾਂ ਦਾ ਨੁਕਸਾਨ ਨਾ ਹੋਵੇ। ਬੜਾ ਸੋਹਣਾ ਆਲਾ ਦੁਆਲਾ ਸਾਰਾ ਹੀ, ਉਹ ਦੂਰ ਤੱਕ ਤੁਸੀਂ ਨਜ਼ਰ ਮਾਰੋ ਤਾਂ ਉਧਰ ਵੀ, ਤੇ ਜੇ ਆਪਾਂ ਦੂਜੀ ਸਾਈਡ ਚਲੇ ਜਾਈਏ ਜਿਹੜਾ ਸੜਕ ਜਿੱਧਰੋਂ ਆਪਾਂ ਐਂਟਰੀ ਕੀਤੀ ਆ ਉਧਰ ਵੀ ਸਾਰੇ ਆਲੇ ਦੁਆਲਾ ਕੱਚਾ ਤੇ ਬੜਾ ਸ਼ਾਂਤ ਜਿਹਾ ਮਾਹੌਲ ਆ। ਇੱਕ ਗੁਰਦੁਆਰਾ ਸਾਹਿਬ ਖੇਤਾਂ ਦੇ ਵਿੱਚ ਆ ਤੇ ਇੱਥੇ ਆ ਕੇ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਰੂਰ ਦਰਸ਼ਨ ਕਰੋ, ਆ ਕੇ ਇਤਿਹਾਸ ਬਾਰੇ ਜਾਣਕਾਰੀ ਲਓ। ਇੱਥੇ ਗੁਰੂ ਸਾਹਿਬ ਦੀ ਬੇਰੀ ਵੀ ਤੁਹਾਨੂੰ ਦਰਸ਼ਨ ਕਰਾਏ ਆ ਜੋ ਗੁਰੂ ਸਾਹਿਬ ਵੇਲੇ ਦੀ ਆ, ਉਹ ਵੀ ਦਰਸ਼ਨ ਕਰੋ। ਗੁਰੂ ਸਾਹਿਬ ਦਾ ਜੋ ਖੂਹ ਆ ਇੱਥੇ ਪੁਰਾਣਾ ਗੁਰੂ ਸਾਹਿਬ ਨੇ ਆਪ ਲਗਵਾਇਆ ਸੀਗਾ, ਉਹ ਵੀ ਤੁਹਾਨੂੰ ਦਰਸ਼ਨ ਕਰਵਾਏ ਆ। ਉਹਨਾਂ ਦੇ ਵੀ ਆਪਣੇ ਬੱਚਿਆਂ ਨੂੰ ਵੀ ਦਰਸ਼ਨ ਕਰਵਾਓ ਤੇ ਆਪ ਵੀ ਖੁਦ ਆ ਕੇ ਦਰਸ਼ਨ ਕਰੋ। ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਵੀ ਬਹੁਤ ਸਾਰੀਆਂ ਭੁੱਲਾਂ ਹੋਈਆਂ ਹੋਣਗੀਆਂ, ਸੋ ਆਪ ਸਾਧ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਆਪ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।